ਮੁਹੱਬਤ ਹੈ ਜਿਹੜੀ, ਜਿਹਦੇ ਤੇ ਲਿਟਰੇਚਰ ਦਾ ਵੱਡਾ ਹਿੱਸਾ ਜਿਹੜਾ ਮੁਹੱਬਤ ਦੁਆਲੇ ਹੈ, ਇਹ ਮੁਹੱਬਤ ਦਾ ਕੁਝ ਵਿਆਹ ਨਾਲ ਹੈ ਸੰਬੰਧ ਜਾਂ ਮੁਹੱਬਤ ਵੱਖਰੀ ਚੀਜ਼ ਹੈ ਤੇ ਵਿਆਹ ਵੱਖਰੀ ਚੀਜ਼ ਹੈ?
ਇਹਦੇ ਅੰਦਰ ਆਹੀ ਤਾਂ ਜਿਹੜੀ ਕੱਲ੍ਹ ਆਪਾਂ ਗੱਲ ਕਰ ਰਹੇ ਸੀ, ਇਹ ਤੋਤਾ ਮੈਨਾ ਦੀਆਂ ਜਿਹੜੀਆਂ ਕਹਾਣੀਆਂ ਨੇ ਨਾ, ਇਹ ਮੇਰਾ ਖਿਆਲ 125 ਕਹਾਣੀਆਂ ਨੇ। ਇਹ ਇਹੀ ਮਸਲਾ ਡਿਸਕਸ ਕਰਦੇ ਨੇ। ਤੋਤਾ ਕਹਿੰਦਾ ਵੀ ਜਿਹੜਾ ਅਸਲ ਦੇ ਵਿੱਚ ਔਰਤ ਆ ਨਾ, ਬੇਈਮਾਨ ਹੁੰਦੀ ਹੈ। ਵਿਆਹ ਤਾਂ ਹੁੰਦਾ ਹੀ ਆ ਉਹ। ਤੇ ਤੋਤਾ ਤੇ ਮੈਨਾ ਜਿਹੜੇ ਵਿਆਹ ਨਹੀਂ, ਮੈਰਿਜ ਨਹੀਂ ਕਰਾਉਂਦੇ, ਉਹ ਬੈਠ ਕੇ ਉਹ ਸਮਾਜ ਦੇ ਮਸਲੇ ਡਿਸਕਸ ਕਰਦੇ ਨੇ। ਵੈਸੇ ਮੈਨਾ ਚਾਹੁੰਦੀ ਹੈ ਵੀ ਤੋਤਾ ਮੇਰਾ ਪਤੀ ਬਣ ਜਾਵੇ, ਬਣਦਾ ਹੈ ਨਹੀਂ ਉਹ। ਤੇ ਉਧਰ ਦੂਸਰੇ ਪਾਸੇ ਦੂਜੇ ਦੀ ਲੌਂਗਿੰਗ ਹੈ। ਇੱਕ ਪਾਸੇ ਤੋਤਾ ਕਹਾਣੀ ਸੁਣਾਉਂਦਾ, ਦੂਜੇ ਪਾਸੇ ਮੈਨਾ ਸੁਣਾਉਂਦੀ ਹੈ। ਉਹ ਕਹਿੰਦਾ ਵੀ ਔਰਤ ਹਮੇਸ਼ਾ ਧੋਖੇਬਾਜ਼ ਹੁੰਦੀ ਹੈ। ਉਹ ਔਰਤ ਕਹਿੰਦੀ ਆਦਮੀ ਧੋਖੇਬਾਜ਼ ਹੁੰਦਾ ਹੈ। ਇੱਕ ਕਹਾਣੀ। ਹੁਣ ਇਹਨਾਂ ਨੂੰ ਜਦੋਂ ਅਸੀਂ ਐਨਾਲਿਸਿਸ ਕਰਦੇ ਹਾਂ ਸਾਰੀਆਂ ਕਹਾਣੀਆਂ ਦਾ, ਮੈਂ ਕੀਤਾ ਵੀ ਆ ਇਹਦੇ ਵਿੱਚ, ਇਹ ਦੋਨਾਂ ਕਿਤਾਬਾਂ ਦੇ ਵਿੱਚ ਇਹਦੇ ਦਿੱਤਾ ਵੀ ਜਦੋਂ ਤਾਂ ਇਸ ਐਸਟੈਬਲਿਸ਼ ਸਮਾਜ ਦੇ ਵਿੱਚ ਮੈਰਿਜ ਕੀਤੀ ਹੁੰਦੀ ਹੈ, ਸਾਡੇ ਸਮਾਜ ਦੇ ਵਿੱਚ ਜਿਵੇਂ ਆਮ ਵਿਆਹ ਹੁੰਦੇ ਨੇ, ਤੇ ਕਿਸੇ ਕਾਰਨ ਕਰਕੇ ਆਦਮੀ ਨੂੰ ਇਹ ਸਮਾਜ ਦੇ ਵਿੱਚੋਂ ਬਾਹਰ ਜਾਣਾ ਪੈਂਦਾ, ਚਾਹੇ ਕੈਨੇਡਾ ਸਮਝ ਲੈ ਜਾਂ ਜੰਗਲ 'ਚ ਸਮਝ ਲੈ, ਪੁਰਾਣੇ ਜ਼ਮਾਨੇ ਵੀ ਬਾਹਰ ਵਿਆਹ ਬਾਪੂ ਨੇ ਕੀਤਾ ਤੇ ਉਹਨੂੰ ਆਈਸੋਲੇਸ਼ਨ ਦੇ ਵਿੱਚ ਜਾਣਾ ਪਿਆ ਪਰਿਵਾਰ ਨੂੰ, ਦੋਨਾਂ ਨੂੰ। ਉੱਥੇ ਜਦੋਂ ਜਾਂਦੀ ਹੈ ਔਰਤ, ਇੱਕ ਆਪਣੀ ਨੈਚੁਰਲ ਚੁਆਇਸ ਹੈ ਜਿਹੜੀ, ਆਹ ਕੰਮ ਮੈਂ ਵੱਖਰੀ ਕਰ, ਇੱਕ ਨੈਚੁਰਲ ਚੁਆਇਸ ਉਹ ਔਰਤ ਦੇ ਦਿਮਾਗ ਦੇ ਵਿੱਚ ਵਸੀ ਹੁੰਦੀ ਹੈ ਹਮੇਸ਼ਾ। ਇਹ ਜਦੋਂ ਆਪਣੇ ਮੈਰਿਜ ਦੇ ਰਿਲੇਸ਼ਨ ਦੇ ਵਿੱਚ ਵੀ ਵਿਚਰਦੀ ਹੈ, ਉਹ ਜਿਹੜਾ ਉਹਦੇ ਦਿਮਾਗ ਦੇ ਵਿੱਚ ਆਦਮੀ ਬਸਿਆ ਹੁੰਦਾ, ਮਨ ਦਾ ਰਾਜਕੁਮਾਰ, ਉਹ ਆਪਣੇ ਹਸਬੈਂਡ ਤੋਂ ਵੀ ਲੱਭਦੀ ਆ।
ਮਨ ਦਾ ਰਾਜਕੁਮਾਰ,
ਜੇ ਨਾ ਲੱਭੇ ਤਾਂ ਰਿਐਕਟ ਵੀ ਕਰਦੀ ਆ, ਜੇ ਨਾ ਲੱਗੇ ਬਦਲ ਵੀ ਲੈਂਦੀ ਹੈ ਬਾਹਰ ਦੀਆਂ ਸਥਿਤੀਆਂ ਦੇ ਵਿੱਚ। ਸੋ ਤੋਤਾ ਮੈਨਾ ਦੀਆਂ ਕਹਾਣੀਆਂ ਦੇ ਵਿੱਚ ਉਹ ਬਾਹਰ ਜਾ ਕੇ ਜਦੋਂ ਵੀ ਉਹਨੂੰ ਮੌਕਾ ਮਿਲਦਾ, ਉਹ ਆਪਣੇ ਹਸਬੈਂਡ ਨੂੰ ਮਾਰ ਦਿੰਦੀ ਹੈ, ਉਹਨੂੰ ਮਾਰ ਕੇ ਖੂਹ ਸੁੱਟ ਦਿੰਦੀ ਹੈ ਜਾਂ ਕਿਸੇ ਹੋਰ ਦੇ ਨਾਲ ਨਿਕਲ ਜਾਂਦੀ ਹੈ। ਹਰੇਕ ਕਹਾਣੀ ਦੇ ਵਿੱਚ ਇਹੀ ਸਿਸਟਮ ਬਣਦਾ। ਤੇ ਦੂਜੀ ਸਿਚੁਏਸ਼ਨ ਇਹ ਬਣਦੀ ਹੈ ਵੀ ਬਾਹਰ ਆਦਮੀ ਜਾਂਦਾ, ਉਹਨੂੰ ਬਾਹਰ ਵਧੀਆ ਔਰਤ ਮਿਲ ਜਾਂਦੀ ਹੈ ਇੱਕ, ਤੇ ਉਹਦੇ ਨਾਲ ਮੈਰਿਜ ਕਰ ਲੈਂਦਾ। ਉਹ ਬਸ 5 ਸਾਲ 10 ਸਾਲ ਉੱਥੇ ਰਹਿੰਦੇ ਨੇ ਬਾਹਰਲੇ ਆਊਟਰ ਸੁਸਾਇਟੀ ਦੇ ਵਿੱਚ, ਜਿੱਥੇ ਉਹਨਾਂ ਦੀ ਮੈਰਿਜ ਹੋਈ ਹੁੰਦੀ ਹੈ। ਯਾਨੀ ਪਹਿਲੇ ਨੂੰ ਮੈਂ ਕਲੋਜ਼ ਸਿਸਟਮ ਦੱਸਿਆ, ਇਹਨੂੰ ਮੈਂ ਓਪਨ ਸਿਸਟਮ ਦੱਸਿਆ। ਜੇ ਇੱਕ ਥਾਂ ਤੇ ਚੁਆਇਸ ਨਹੀਂ ਕੰਮ ਕਰਦੀ, ਦੂਜੇ ਥਾਂ ਤੇ ਚੁਆਇਸ ਕੰਮ ਕਰਦੀ ਹੈ। ਓਪਨ ਸਿਸਟਮ ਦੇ ਵਿੱਚ ਦੋਨਾਂ ਨੇ ਚੁਆਇਸ ਦੇ ਨਾਲ ਮੈਰਿਜ ਕਰਾਈ ਹੈ। ਉੱਥੇ ਰਹਿਣਗੇ 10-12 ਸਾਲ, ਫਿਰ ਬਾਪੂ ਯਾਦ ਆ ਜਾਊਗਾ, ਤੇ ਜਦ ਉਹਨਾਂ ਨੇ ਮੁੜ ਕੇ ਉਸ ਸੁਸਾਇਟੀ ਦੇ ਵਿੱਚ ਆਉਣਾ ਹੈ, ਫਿਰ ਪਤੀ ਉਹਨੂੰ ਮਾਰ ਕੇ ਸਿੱਟ ਦੂਗਾ।
ਕਲੋਜ਼ ਸਿਸਟਮ ਦੇ ਪਹਿਲਾਂ ਪਹਿਲਾਂ ਔਰਤ ਨੂੰ ਉਹ ਡਿਜ਼ਰਟ ਕਰ ਦੂਗਾ।
ਬਾਹਰ ਵਾਲੀ ਨੂੰ।
ਬਾਹਰ ਵਾਲੀ ਨੂੰ, ਜਿਹੜੀ ਇੱਥੇ ਜੁੜੀ ਆ। ਇਹ ਇੱਕ ਦੋਨਾਂ ਕਹਾਣੀਆਂ ਦਾ ਸਿਸਟਮ ਹੈ ਵੀ ਦੋ ਜਿਹੜੇ ਸਟਰਕਚਰ ਨੇ, ਓਪਨ ਸਟਰਕਚਰ ਤੇ ਕਲੋਜ਼ ਸਟਰਕਚਰ, ਇਹ ਇਕੱਠੇ ਨਹੀਂ ਚੱਲ ਸਕਦੇ।
ਨਹੀਂ, ਪਰ ਇਹ ਤੋਤਾ ਮੈਨਾ ਦੀਆਂ ਕਹਾਣੀਆਂ ਤੋਂ ਸਿੱਟਾ ਤੁਸੀਂ ਇਹ ਕੱਢਤਾ ਕਿ ਬੰਦਾ ਵੀ ਬੇਵਫਾ ਹੁੰਦਾ, ਔਰਤ ਵੀ ਬੇਵਫਾ ਹੁੰਦੀ ਆ।
ਨਹੀਂ, ਇਹ ਉਹ ਆਪਸ ਵਿੱਚ ਹੀ ਕਹਿੰਦੇ ਨੇ।
ਨਹੀਂ, ਉਹ ਜੋ ਤੋਤਾ ਮੈਨਾ ਕਹਿੰਦੇ ਆ, ਉਹਨਾਂ ਅਨੁਸਾਰ ਵੀ ਬੰਦਾ ਵੀ ਬੇਵਫਾ ਹੁੰਦਾ ਤੇ ਔਰਤ ਵੀ ਬੇਵਫਾ ਹੁੰਦੀ ਆ। ਪਰ ਔਰਤ ਆ ਜਿਹੜੀ ਪਤੀ ਨੂੰ ਮਾਰ ਦਿੰਦੀ ਆ ਤੇ ਬੰਦਾ ਜਿਹੜਾ ਉਹ ਆਪਣੀ ਬਾਅਦ ਵਾਲੀ ਮਸ਼ੂਕ ਨੂੰ ਮਾਰ ਦਿੰਦਾ।
ਹਾਂ, ਜਿਹਨੇ ਚੁਣਿਆ ਹੁੰਦਾ ਆਪ ਦੋਨਾਂ ਨੇ, ਜਿਹਦੇ ਵਿੱਚ ਸਹਿਮਤ ਹੁੰਦੇ ਨੇ ਵੀ ਇੱਕ ਇੱਕ ਥਾਂ ਤਾਂ ਦੋਨਾਂ ਦੀ ਸਹਿਮਤੀ ਨਹੀਂ ਹੈਗੀ। ਜਿਹੜਾ ਸਥਾਪਿਤ ਸਮਾਜ ਆਪਣਾ, ਉਹਦੇ ਵਿੱਚੋਂ ਨਿਕਲ ਕੇ ਉਹ ਆਜ਼ਾਦ ਹੋ ਗਏ, ਔਰਤ ਬਾਅਦ ਮਿਲ ਗਈ। ਉਹ ਔਰਤ ਦੇ ਵੀ ਪਸੰਦ ਆਦਮੀ, ਆਦਮੀ ਦੇ ਵੀ ਔਰਤ ਪਸੰਦ ਆ। ਉਹਨਾਂ ਨੇ ਬਾਈ ਚੁਆਇਸ ਮੈਰਿਜ ਕੀਤੀ ਹੈ। ਇੱਕ ਥਾਂ ਦਾ ਸੋਸ਼ਲ।
ਨਹੀਂ, ਇੱਥੋਂ ਸਿੱਟਾ ਤੇ ਇਹ ਨਿਕਲਦਾ ਹੈ ਕਿ ਬੰਦਾ ਜਿਹੜਾ ਉਹ ਪਤੀਵਰਤਾ ਹੈ ਤੇ ਜਿਹੜੀ ਔਰਤ ਆ ਉਹ ਆਪਣੀ ਚੁਆਇਸ ਮਗਰ ਜਾਂਦੀ ਆ, ਪ੍ਰੇਮੀ ਨਾਲ ਜਾਂਦੀ ਆ, ਪਤੀ ਨਾਲ ਨਹੀਂ ਜਾਂਦੀ।
ਬਿਲਕੁਲ।
ਹੈਂ?
ਹਾਂ, ਇੱਥੇ ਫਿਰ ਆ ਕੇ ਨਾ ਇਹਨਾਂ ਦਾ
ਵੇਖੋ, ਇਹ ਥੋੜਾ ਜਿਹਾ ਤੁਹਾਡਾ ਜਿਹੜਾ ਨਿਰਣਾ ਹੈ ਨਾ, ਇਹ ਪਤਾ ਨਹੀਂ ਹੁਣ।
ਨਹੀਂ ਨਹੀਂ, ਮੈਂ ਨਹੀਂ ਕਰਦਾ ਇਹ ਨਿਰਣਾ ਇੱਥੇ ਮੈਂ ਨਹੀਂ, ਉੱਥੋਂ ਬਾਅਦ ਚ ਫਿਰ ਮੈਂ ਵਿਸ਼ਲੇਸ਼ਣ ਦਾ ਇੱਕ ਅੰਗ ਰਹਿ ਗਿਆ।
ਨਹੀਂ, ਤੁਸੀਂ ਵਿਸ਼ਲੇਸ਼ਣ ਕੀਤਾ ਪਰ ਕਹਾਣੀਆਂ 'ਚ ਪਿਆ ਨਾ।
ਇਹ ਝਗੜਾ ਮੁੱਕਦਾ ਨਹੀਂ, ਇਹ ਮੁੱਕਣਾ ਵੀ ਨਹੀਂ ਹੈਗਾ। ਇਹ ਐਵਰਗ੍ਰੀਨ ਹੈਗਾ, ਇਹ ਅੱਜ ਵੀ ਡਿਸਕਸ ਹੁੰਦਾ ਹੈ, ਇਹ ਕੱਲ ਨੂੰ ਵੀ ਹੋਊਗਾ। ਇਹ ਫਿਰ ਵੀ ਹਾਂ ਇਹਦੇ ਵਿੱਚ, ਹਾਂ, ਇਹਦੇ ਵਿੱਚ ਹਾਦਸਾ ਹੁੰਦਾ ਇੱਕ ਅਖੀਰ ਦੇ ਵਿੱਚ।
ਨਹੀਂ, ਇਹ ਤੇ ਤਾਂ ਟੱਕਰਾਂ ਦੋਸਤੋ ਵਸਤੀ ਤੋਂ ਲੈ ਕੇ।
ਉਹ ਕਹਿੰਦਾ ਵੀ ਕੀ ਹੈ, ਉਹ ਕਹਿੰਦਾ ਦੇਖ ਵੀ ਮੈਂ ਇਹ ਕਹਿੰਦੀ ਆ, ਮੈਂ ਇਹ ਕਹਿੰਦਾ, ਤੂੰ ਫੈਸਲਾ ਕਰ। ਉਹ ਕਹਿੰਦਾ ਅਸਲ ਦੇ ਵਿੱਚ ਤੁਸੀਂ ਦੋਨੇ ਠੀਕ ਹੋ।
ਹੰਸ ਕਹਿੰਦਾ।
ਹੰਸ ਕਹਿੰਦਾ। ਇਹ ਕਹਿੰਦਾ ਨਾ ਬੰਦਾ ਮਾੜਾ ਹੈ ਨਾ ਔਰਤ ਮਾੜੀ ਹੈ। ਕਹਿੰਦਾ ਇਹ ਪ੍ਰਸਥਿਤੀਆਂ ਨੇ ਜਿਹੜੀਆਂ ਕਦੇ ਬੰਦੇ ਨੂੰ ਮਾੜਾ ਕਰਾ ਦਿੰਦੀਆਂ ਨੇ। ਪ੍ਰਸਥਿਤੀਆਂ ਕਿਹੜੀਆਂ ਨੇ? ਪ੍ਰਸਥਿਤੀਆਂ ਆਹ ਨੇ ਜਿਹੜੀਆਂ ਸੱਭਿਆਚਾਰ ਦੀਆਂ ਨੇ, ਇੱਕ ਕਲੋਜ਼ ਸਟਰਕਚਰ, ਇੱਕ ਓਪਨ ਸਟਰਕਚਰ।
ਜਦੋਂ ਆਪਾਂ ਇੱਕ ਗੁਰੂ ਜੀ ਗੱਲ ਕੀਤੀ ਚੁਆਇਸ ਦੀ, ਚੁਆਇਸ ਦੀ ਗੱਲ ਕੀਤੀ, ਤੇ ਚੁਆਇਸ ਤੋਂ ਇਸ ਗੱਲ ਦਾ ਸ਼ੱਕ ਤਾਂ ਨਹੀਂ ਪੈਂਦਾ ਕਿ ਜਿਹੜੀ ਡਾਰਵਿਨ ਦੀ ਹੈਗੀ ਹੈ ਚੋਣ ਦਾ ਸਿਧਾਂਤ,
ਹਾਂ ਹਾਂ ਹਾਂ
ਕੁਦਰਤ ਦੇ ਵਿੱਚ ਜਿਹੜਾ ਚੋਣ ਦਾ ਸਿਧਾਂਤ ਕਿ ਮੈਂ ਬੈਸਟ ਨੂੰ ਚੁਣਨਾ ਹੈ, ਕੀ ਕਿਤੇ ਇੱਥੇ ਵੀ ਚਾਹੇ ਕਿੰਨੀ ਮਰਜ਼ੀ ਸੱਭਿਅਤਾ ਵਿਕਸਿਤ ਹੋ ਜੇ, ਔਰਤ ਜਾਂ ਮਰਦ ਜਿਹੜੀ ਚੋਣ ਕਰਦਾ ਉਹ ਚੋਣ ਕੁਦਰਤੀ ਚੋਣ ਆਧਾਰ ਕਰਦਾ, ਭਾਵਾਂ ਕਿ ਸਮਾਜ ਉਹਦੇ ਤੇ ਕਦੇ ਪੈਸਾ, ਕਦੇ ਰੁਤਬਾ, ਕਦੇ ਜਾਤ ਦਾ ਬੰਧਨ ਲਾਉਂਦਾ, ਜਿਹਨੂੰ ਤੁਸੀਂ ਕਹਿੰਦੇ ਕਿ ਕਲੋਜ਼ ਸਿਸਟਮ ਬਣਾ ਦਿੰਦਾ ਕਿ ਤੂੰ ਇਹਦੇ ਵਿੱਚ ਚੁਣ, ਉਹ ਕੁਦਰਤ ਦੇ ਮਗਰ ਲੱਗਦਾ।
ਹਾਂ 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 ਕੁਛ, ਹਾਂ ਕਲੋਜ਼, ਹਾਂ ਉਹ ਚੋਇਸ ਨਹੀਂ ਹੁੰਦੀ ਉਹ ਨਾ, ਉਹ ਚੋਇਸ, ਹਾਂ ਜੀ, ਉਹ ਚੋਇਸ ਹੁੰਦੀ ਹੈ ਜਿਹੜੀ ਸਮਾਜ ਦੇ ਵਿੱਚ ਹੁੰਦੀ ਹੈ, ਉਹ ਚੋਇਸ ਥੋੜ੍ਹਾ ਹੁੰਦੀ ਹੈ।
ਨਹੀਂ, ਜਦੋਂ ਬਾਅਦ ਚ ਕਰਦਾ ਚੋਇਸ।
ਉਹ ਕੰਪਰੋਮਾਈਜ਼ ਹੁੰਦਾ ਪਹਿਲਾਂ ਹੀ ਵੀ ਆਹ ਚੁਣਨਾ ਮੈਂ, ਆਹ ਨਹੀਂ ਚੁਣਨਾ। ਉਹਦੀਆਂ ਲੋੜਾਂ ਹੁੰਦੀਆਂ ਨੇ, ਕਈ ਵਾਰੀ ਬੰਦਾ ਫਸਿਆ ਹੁੰਦਾ, ਉਹ ਕਹਿੰਦਾ ਵੀ
ਨਹੀਂ, ਜਿਹਨੂੰ ਕਿਸ਼ਨ ਸਿੰਘ ਇੱਕ ਸ਼ਬਦ ਵਰਤਦਾ ਹੁੰਦਾ ਸੀਗਾ ਜੀ ਵੀ ਕੁਦਰਤ ਦਾ ਥਾਪੜਾ, ਫਿਰ ਕੁਦਰਤ ਦਾ ਥਾਪੜਾ ਚੋਣ ਨੂੰ ਆ।
ਹਾਂ ਹਾਂ ਦੇਖੋ ਨੇਚਰ ਤਾਂ ਹੈਗੀ ਉਹੀ।
ਹੈ।
ਅੱਜ ਕੱਲ੍ਹ ਦੀ ਜ਼ਿੰਦਗੀ 'ਚ ਜੇ ਇਸ ਸੋਸਾਇਟੀ ਦੇ ਵਿੱਚ ਵਾਪਸ ਨਹੀਂ ਆਉਣਾ ਤੁਸੀਂ, ਫਿਰ ਤਾਂ ਉਹ ਬੈਸਟ ਮਾਡਲ ਹੈ।
ਨਹੀਂ, ਜਿਵੇਂ ਹੁਣ ਆਪਾਂ ਵੈਸਟ ਦੇ ਵਿੱਚ ਕਹਿ ਦਿੰਨੇ ਆ ਕਿ ਬੰਦਿਆਂ ਦੇ ਤਲਾਕ ਜ਼ਿਆਦਾ ਹੁੰਦੇ ਆ, ਬੰਦੇ ਜ਼ਿਆਦਾ ਸਿਸਟਮ ਨੂੰ ਤੋੜਦੇ ਆ, ਜਾਂ ਇਹ ਕਿ ਵੀ ਜਦੋਂ ਨਹੀਂ ਬਣਦੀ ਉਦੋਂ ਛੱਡ ਕੇ ਨਵੇਂ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਆ। ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਸਮਾਜ 'ਚ ਨਿਘਾਰ ਹੈ ਜਾਂ ਉਹ ਸਮਾਜ ਦਾ ਅਗਲੇਰਾ ਪੜਾ ਹੈ?
ਰਜਿੰਦਰ, ਵੈਸਟ ਦੇ ਵਿੱਚ ਤਾਂ ਇਹ ਓਪਨ ਤੇ ਕਲੋਜ਼ ਦਾ ਕਨਸੈਪਟ ਨਹੀਂ ਹੈਗਾ। ਮੈਂ ਤੈਨੂੰ ਉਹਨੂੰ ਹੋਰ ਸੌਖਾ ਕਰਕੇ ਸੁਣਾਉਣਾ। ਤੇ ਦੁਆਪਰ ਤੇ ਜਿਹੜਾ ਹੈਗਾ ਤ੍ਰੇਤੇ ਦਾ ਝਗੜਾ ਹੈ, ਤੇ ਇੱਕ ਮਰਿਆਦਾ ਹੈ, ਇੱਕ ਲੀਲਾ ਹੈ। ਲੀਲਾ is by choice, ਮਰਿਆਦਾ is by force. ਮਰਿਆਦਾ ਨਿਭਾਉਣੀ ਪੈਂਦੀ ਹੈ ਤੁਹਾਨੂੰ। ਸਮਾਜ ਦੇ ਵਿੱਚ ਰਹਿੰਦੇ ਤੁਹਾਨੂੰ ਕਹਿੰਦਾ ਨਹੀਂ ਕੋਈ, ਨਾ ਕੋਈ ਸਜ਼ਾ ਹੋਣੀ ਹੈ। ਤੁਹਾਡੇ ਦਿਮਾਗ ਦੇ ਮਰਿਆਦਾ ਥੋਪੀ ਜਾਂਦੀ ਹੈ। ਉਹ ਮਰਿਆਦਾ ਤੁਸੀਂ ਚੰਗੇ ਰਹਿਣ
ਜਾਣੀ ਤੁਹਾਨੂੰ ਜਿਹੜੀ ਮਰਿਆਦਾ ਹੈ ਉਹ ਕਲੋਨਾਈਜ਼ਡ ਕਰ ਲੈਂਦੀ ਆ, ਤੁਹਾਨੂੰ ਆਪਦੇ ਅਨੁਸਾਰ ਚਲਾਉਣਾ ਸ਼ੁਰੂ ਕਰ
ਆਪਣੇ, ਹਾਂ, ਤੁਸੀਂ ਆਪਣੇ ਆਪ ਉਹਨੂੰ ਉਹਦੇ ਅੱਗੇ ਸਰੈਂਡਰ ਕਰ ਦਿੰਦੇ ਹੋ।
ਉਹਦੇ ਅੱਗੇ ਸਰੈਂਡਰ ਕਰ ਦਿੰਦੇ।
ਤੇ ਇਹ ਵੈਸਟ ਦੇ ਵਿੱਚ ਇਹ ਸਿਸਟਮ ਹੀ ਨਹੀਂ ਹੈਗਾ ਮਰਿਆਦਾ ਤੇ ਲੀਲਾ ਦਾ। ਜਿਹੜੀ ਲੀਲਾ ਹੈ ਉਹ ਤੋੜਦੀ ਹੈ। ਕ੍ਰਿਸ਼ਨ ਨੇ ਉਹ ਸਾਰੀਆਂ ਮਰਿਆਦਾਵਾਂ ਤੋੜਤੀਆਂ। He was a post modernist. ਉਦੋਂ ਬੇਸ਼ੱਕ ਸਿਚੁਏਸ਼ਨ ਨਹੀਂ ਸੀਗੀਆਂ। ਉਹ ਕਹਿੰਦਾ ਇਹ ਜਿਹੜੀ ਹੈਗੀ ਆ ਮਰਿਆਦਾ, ਇਹ ਕੋਈ ਚੀਜ਼ ਨਹੀਂ ਹੁੰਦੀ, ਇਹਨੂੰ ਤੋੜ ਦਿਓ। ਉਹਨੇ ਕਿੱਥੇ ਕੀਤਾ? ਉਹਨੇ ਜਿੰਨੇ ਆਪਣੇ ਬੰਦੇ ਮਰਵਾਏ, ਉਹ ਮਰਿਆਦਾ ਨੂੰ ਤੋੜ ਕੇ ਮਰਵਾਏ।
ਅੱਛਾ, ਇੱਕ ਗੱਲ ਮੈਨੂੰ ਇਸ ਦੀ ਸਮਝ ਨਹੀਂ ਲੱਗਦੀ ਜੀ ਵੀ ਜਿਹੜਾ ਨਸ਼ਾ ਹੈ, ਨਸ਼ਾ ਪੰਜਾਬੀ ਸੱਭਿਆਚਾਰ ਦੇ ਵਿੱਚ ਜਿਹਨੂੰ ਕਹਿ ਸਕਦੇ ਆ ਕਿ ਅੱਜ ਕੱਲ੍ਹ ਬਹੁਤ ਕਿਹਾ ਜਾਂਦਾ ਕਿ ਨਸ਼ਾ ਬਹੁਤ ਆ। ਇੱਕ ਪਾਸੇ ਇਹ ਕਹਿੰਦੇ ਆ ਅਸੀਂ ਕਿ ਬੰਦੇ ਨੂੰ ਮਰਿਆਦਾ ਪਰਕ ਰਹਿਣਾ ਚਾਹੀਦਾ, ਨਸ਼ਾ ਜਿਹੜਾ ਉਹ ਮਰਿਆਦਾ ਦਾ ਭੰਗਣਾ ਕਰਦਾ ਹੈ। ਇਹ ਕਿਉਂ ਕਰਦਾ ਬੰਦਾ ਨਸ਼ਾ? ਇੱਕ ਪਾਸੇ ਇਹ ਕਿਹਾ ਜਾਂਦਾ ਹੈ ਕਿ ਵੀ ਤੁਸੀਂ ਨਾਮ ਦਾ ਨਸ਼ਾ ਲਓ ਜਿਹੜਾ ਕਦੇ ਨਾ ਉਤਰੇ, ਤੁਸੀਂ ਪੱਕਾ ਸਦੀਵੀ ਆਨੰਦ 'ਚ ਜਾਓ। ਇਹ ਬੰਦਾ ਅੰਸ਼ਕ ਪੱਧਰ ਤੇ ਪਦਾਰਥਕ ਨਸ਼ਿਆਂ ਪਿੱਛੇ ਕਿਉਂ ਜਾਂਦਾ ਹੈਗਾ? ਇਹਦਾ ਕਲਚਰਲ ਵੈਲਿਊ ਕੀ ਹੈ?
ਰਜਿੰਦਰ, ਜਿਹੜੀ ਇਹ ਮੁੱਖ ਗੱਲ ਹੈ ਨਾ ਇਹ, ਜਾਂ ਸਾਡੇ ਗੁਰਬਾਣੀ ਦੀ ਜਾਂ ਕਿਸੇ ਵੀ ਧਰਮ ਦੀ ਗੱਲ ਕੀ ਹੈ, ਉਹਦੇ ਵਿੱਚ ਪ੍ਰਕਿਰਤੀ ਤੇ ਪੁਰਸ਼ ਦਾ ਸਿਧਾਂਤ ਹੈ। ਈਵਨ ਗੀਤਾ, ਜਿਹੜਾ ਕ੍ਰਿਸ਼ਨ ਹੈ, ਇਹ ਸਾਰਾ ਚੱਲਿਆ ਇੱਥੋਂ ਹੀ ਹੈ। ਗੀਤਾ ਦੇ ਵਿੱਚ ਵੀ ਪ੍ਰਕਿਰਤੀ ਤੇ ਪੁਰਸ਼ ਦਾ ਸਿਧਾਂਤ ਹੈ। ਤੇ ਪੁਰਸ਼ ਕੀ ਹੈ? ਜੇ ਆਪਾਂ ਉਹ ਜੇ ਕਹੀਏ ਅਕਾਲ ਪੁਰਖ ਹੀ ਹੈ ਨਾ। ਅਕਾਲ ਪੁਰਖ ਕੀ ਹੈ? ਸ਼ਬਦ ਹੈ। ਸ਼ਬਦ ਕੀ ਹੈ? ਗੁਰੂ ਗ੍ਰੰਥ ਸਾਹਿਬ ਹੈ, ਗੁਰੂ ਹੈ। ਤੇ ਉੱਥੇ ਪ੍ਰਕਿਰਤੀ ਕੀ ਹੈ? ਪ੍ਰਕਿਰਤੀ ਮੈਟਰ ਹੈ। ਤੇ ਮੈਟਰ ਤੇ ਜਿਹੜਾ ਹੈਗਾ ਕਨਸੈਪਟ, ਜਿਹਨੂੰ ਭਾਸ਼ਾ ਦੇ ਵਿੱਚ ਸਿਗਨੀਫਾਇਰ ਤੇ ਸਿਗਨੀਫਾਈਡ ਕਹਿੰਦੇ, ਇਹਦਾ ਮੇਲ ਹੁੰਦਾ। ਨਸ਼ੇ ਦੇ ਵਿੱਚ ਵੀ ਇਵੇਂ ਇੱਕ ਮੈਟਰ ਤੇ ਇੱਕ ਸਾਡੀ ਸਪਿਰਿਟ ਹੈ, ਜਿਹਨੂੰ ਜਿਹੜੀ ਐਬਸਟ੍ਰੈਕਟ ਲਾਈਫ ਹੈ, ਜਿਹੜੀ ਅਸੀਂ ਜਿਉ ਰਹੇ ਹਾਂ, ਇੱਕ ਪੁਰਖ ਬਣਨ ਦੀ ਅਸੀਂ ਗੱਲ ਕਰਦੇ। ਧਰਮ ਕੀ ਹੈ? ਜਿੰਨਾ ਮਨੁੱਖ ਪ੍ਰਕਿਰਤੀ ਦੇ ਨੇੜੇ ਰਹੂਗਾ, ਓਨਾ ਨਸ਼ਾ ਤੋਂ ਦੂਰ ਰਹੂ।
ਜਿੰਨਾ ਪ੍ਰਕਿਰਤੀ ਤੋਂ ਟੁੱਟ ਜਾਊਗਾ, ਉਹਨੂੰ ਹੋਰ ਨਸ਼ੇ ਜਿਹੜੇ ਨੇ ਉਹ ਘੇਰ ਲੈਣਗੇ। ਵੀ ਪ੍ਰਕਿਰਤੀ ਜਿਹੜੀ ਇਹ ਡਿਕੋਟਮੀ ਹੈ, ਜਿਹੜੀ ਗੁਰਬਾਣੀ ਹੈ ਜਾਂ ਧਰਮ ਗ੍ਰੰਥ ਨੇ, ਜਿੰਨੀ ਵੀ ਸਾਡੀ ਸਿੱਖਿਆ ਦਿੱਤੀ ਜਾਂਦੀ ਹੈ, ਮਰਿਆਦਾ ਦੀ ਰਮਾਇਣ ਲਿਖੀ ਗਈ ਹੈ ਜਾਂ ਹੋਰ ਜਿੰਨੇ ਵੀ ਗ੍ਰੰਥ ਗਏ ਨੇ, ਉਹ ਸਾਨੂੰ ਇੱਕੋ ਇੱਕ ਸਿੱਖਿਆ ਦਿੰਦੇ ਨੇ ਬਈ ਈਵਨ ਜਿਹੜੇ ਮਾਡਰਨ ਸਾਈਕੋਲੋਜਿਸਟ ਨੇ ਆਪਣੇ, ਜੁੰਗ ਹੈ, ਸੀ ਜੀ ਜੁੰਗ ਹੈ, ਈਵਨ ਆਪਣੇ ਫਰਾਇਡ ਹੈ, ਇਹ ਵੀ ਤਾਂ ਇਹੀ ਕਹਿੰਦੇ ਨੇ ਬਈ ਤੁਸੀਂ ਆਪਣੀਆਂ ਮੂਲ ਪ੍ਰਵਿਰਤੀਆਂ ਨੂੰ ਬਹੁਤ ਟੁੱਟ ਕੇ ਨਾ ਜਾਓ, ਇਹਨਾਂ ਨੂੰ ਸ਼ਾਂਤ ਵੀ ਰੱਖੋ।
ਨਹੀਂ, ਫਿਰ ਬੁੱਧ ਦਾ ਮਾਰਗ ਠੀਕ ਹੈ ਕਿ ਤਾਰਾਂ ਨੂੰ ਨਾ ਇੰਨਾ ਕੱਸੋ ਕਿ ਟੁੱਟ ਜਾਣ, ਨਾ ਇੰਨਾ ਢਿੱਲਾ ਛੱਡੋ ਕਿ ਕੋਈ ਸੁਰ ਨਾ ਨਿਕਲੇ।
ਹਾਂ ਹਾਂ